ਗਹਿਓ ਤੁਹਾਰੋ ਦਵਾਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕਉ ਛਾੜ ਕੈ, ਗਹਿਓ ਤੁਹਾਰੋ ਦਵਾਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਧੇ ਬਾਚ ਗੋਪਿਨ ਸੋ ਸਵਈਆ, ਬ੍ਰਿਖ ਭਾਨ ਸੁਤਾ ਹਰ ਪੇਖ ਹਸੀ। ਇਹ ਭਾਂਤ ਕਹਿਓ ਸੰਗ ਗਵਾਰਨ ਕੈ, ਸਮਦਾਰਿਮ ਦਾਂਤ ਨਿਕਾਸ ਕਿਧੋ। ਸਮ ਚੰਦਰਮੁਖੀ ਬ੍ਰਿਜ ਬਾਰਨ ਕੈ। ਬਰੀ ਰਸ ਹੀ ਕਿਸੋ ਬੀਚ ਮਹਾਰਨ ਕੈ। ਤਜ ਕੈ ਸਭ ਸੰਕ ਨਿਸੰਕ ਪਿਰੋ ਸੰਗ, ਐਸੇ ਕਹਿਓ ਹਸ ਗਵਾਰਨ ਕੈ। ਹਮ ਬਾਤ ਕਹੀ ਸੰਗ ਗੋਪਨ ਕੇ, ਕਬ ਸ਼ਾਮ ਕਹੈ ਬ੍ਰਿਖ ਪਾਨ ਜਈ। ਮਾਨਹੁ ਆਪ ਹੀ ਤੇ ਬ੍ਰਹਮਾ ਸੁਰਚੀ, ਰੁਚ ਸੋ ਇਹ ਰੂਪ ਮਈ। ਹਰ ਕੋ ਪਿਖ ਕੈ ਨਿਹੁਰਾਏ ਗਈ, ਉਪਮਾ ਤਹਿ ਕੀ ਕਬ ਪਾਖ ਦਈ। ਮਨ ਜੋਬਨ ਭਾਰ ਸਹਿਓ ਨ ਗਇਓ, ਤਹਿ ਤੇ ਬ੍ਰਿਜ ਪਾਮਨ ਨੀਚ ਪਈ। ਸਭ ਹੀ ਮਿਲ ਰਾਸ ਕੋ ਖੇਲ ਕਰੈ, ਸਭ ਗਵਾਰਨੀਆਂ ਅਤ ਹੀ ਹਿਤ ਤੇ। ਬ੍ਰਿਖ ਪਾਨ ਸੁਤਾ ਸ਼ੁਭ ਸਾਜ ਸਜੇ, ਸੋ ਬਿਰਾਜਤ ਸਾਜ ਸਭੈ ਸਿਤ ਤੇ। ਫੁਨ ਊਚ ਪ੍ਰਭਾ ਅਤ ਹੀ ਤਿਨ ਕੀ, ਕਬ ਸ਼ਾਮ ਵਿਚਾਰ ਕਹੀ ਚਿਤ ਤੇ। ਉਤ ਤੇ ਘਨ ਸ਼ਾਮ ਬਿਰਾਜਤ ਹੈ, ਹਰ ਰਾਧਿਕਾ ਬਿਦੁਲਤਾ ਇਤ ਤੇ। ਸਵਈਆ। ਬ੍ਰਿਖ ਪਾਨ ਸੁਤਾ ਤਹਿ ਖੇਲਤ ਰਾਸ, ਸੋ ਸ਼ਾਮ ਕਹੈ ਸਖੀਆ ਸੰਗ ਲੈ। ਉਤ ਚੰਦਰ ਭਗਾ ਸਭ ਗਵਾਰਨ ਕੋ, ਤਨ ਚੰਦਨ ਕੇ ਸੰਗ ਲੇਪਹਿ ਕੈ।
ਜਿਨ ਕੇ ਮ੍ਰਿਗ ਸੇ ਦ੍ਰਿਗ ਸੁੰਦਰ ਰਾਜਤ, ਛਾਜਤ ਗਾ ਮਨ ਪੈ ਜਿਨ ਗੈ। ਮਨ ਇਉ ਉਪਜੀ ਉਪਮਾ ਨਹਿ ਚੰਦ ਕੀ ਚਾਂਦਨੀ ਜੋਬਨ ਵਾਰਨ ਮੈਂ। ਜਿਨ ਕੇ ਮ੍ਰਿਗ ਸੇ ਦ੍ਰਿਗ ਸੁੰਦਰ ਰਾਜਤ, ਛਾਜਤ ਗਾ ਮਨ ਪੈ ਜਿਨ ਗੈ। ਮਨ ਇਉ ਉਪਜੀ ਉਪਮਾ ਨਹਿ ਚੰਦ ਕੀ ਚਾਂਦਨੀ ਜੋਬਨ ਵਾਰਨ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਜੀ ਦਿਨੋ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।